ਵਾਹਿਗੁਰੂ ਜੀ ਕਾ ਖਾਲਸਾ। 71,000 ਦੀ ਕੁਸ਼ਤੀ ਜਿਹੜੀ ਝੱਡੀ ਦੀ ਹੋਊਗੀ, ਗੁਰਨਾਮ ਸਿੰਘ ਤੇ ਬਲਵੀਰ ਸਿੰਘ ਖਾਲਸੇ ਹੋਣਾਂ ਵੱਲੋਂ ਦਿੱਤੀ ਜਾਣੀ ਆ।
ਅਲੀ ਪੀਓਪੀ ਭਲਵਾਨ ਜੀ ਅਖਾੜੇ ਚ ਆ ਜਾਓ। ਡਿਪਟੀ ਚਾਲੂ ਵੀ ਭੱਜ ਕੇ ਅਖਾੜੇ ਚ। ਸਰਦਾਰ ਬਲਵੀਰ ਸਿੰਘ ਜੀ ਆ ਕੈਨੇਡਾ, ਸਰਦਾਰ ਬਲਵੀਰ ਸਿੰਘ ਜੀ ਕੈਨੇਡਾ, ਬਹੁਤ ਬਹੁਤ ਧੰਨਵਾਦ ਆ। ਉਧਰ ਸੁਰਜੀਤ ਸਿੰਘ ਜੀ ਬਹੁਤ ਲੰਮੇ ਸਮੇਂ ਤੋਂ ਤਿਆਰ ਆ, ਧੰਨਵਾਦ ਰੱਖਾਂਗੇ ਜੀ। ਨਾਲ ਹੀ ਜਿਹੜੇ 2 ਅਪ੍ਰੈਲ ਦੇ ਛਿੰਝ ਮੇਲੇ ਸੱਦੇ ਪੱਤਰ ਦਿੰਦੇ ਨੇ, ਜਿੱਥੇ ਦਾਸ ਨੂੰ ਵੀ ਰੱਬ ਵਰਗੇ ਆ, ਬਹੁਤ ਬਹੁਤ ਧੰਨਵਾਦ ਸਾਡੇ ਸੁਰਜੀਤ ਸਿੰਘ ਜੀ ਵਲੈਤੀਆ ਸਾਹਿਬ, ਜਿੱਥੇ ਮਨਜੀਤ ਸਿੰਘ ਸਰਪੰਚ ਸਾਹਿਬ, ਬਹੁਤ
ਲਾਈਵ ਚੱਲ ਰਿਹਾ ਹੈ। ਸੁਰਿੰਦਰ ਛਾਬੜਾ ਜੀ ਦਾ ਬਹੁਤ ਬਹੁਤ ਧੰਨਵਾਦ। ਸੀਨੀਅਰ ਪੱਤਰਕਾਰ ਜਗਬਾਣੀ ਅਖਬਾਰ ਸੁਰਿੰਦਰ ਛਾਬੜਾ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਕਵਰਿੰਗ ਕਰ ਰਿਹਾ ਹੈ। ਸਾਹਮਣੇ ਤਿੰਨ ਕੁਸ਼ਤੀਆਂ ਅਖਾੜੇ ਵਿੱਚ ਚੱਲ ਰਹੀ ਹੈ। ਲਿਆਓ ਜੀ ਅਗਲੀਆਂ ਕੁਸ਼ਤੀਆਂ, ਮੱਲ ਤਿਆਰੀ ਕਰਾਓ ਜੀ ਮੱਲਾਂ ਦੀ। ਦਵਿੰਦਰ, ਤਿਆਰੀ ਕਰਾਓ।
ਹਾਂਜੀ, ਹਾਂਜੀ, ਤਿਆਰ ਆ ਬਾਈ ਮੋਨੂ ਫੇਰਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਸਾਡੇ ਨਗਰ ਦੇ ਬਹੁਤ ਹੀ ਕਮੇਟੀ ਮੈਂਬਰ ਸਰਦਾਰ ਬਲਵੀਰ ਸਿੰਘ, ਗੁਰਦੇਵ ਸਿੰਘ, ਉਹਨਾਂ ਵੱਲੋਂ ਪਹਿਲੇ ਪਟਕੇ ਦਾ ਅਨਾਉਂਸ ਕੀਤਾ ਗਿਆ। ਅਰਦਾਸ ਕਰਦੇ ਹਾਂ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ, ਇਸ ਪਰਿਵਾਰ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ ਅਤੇ ਬੱਚਿਆਂ ਨੂੰ ਦੇਸ਼ ਪ੍ਰਦੇਸ਼ ਦੇ ਵਿੱਚ ਚੜ੍ਹਦੀ ਕਲਾ ਬਖਸ਼ਣ। ਇਹ ਜੋ ਇਹਨਾਂ ਨੇ ਵੱਡੀ ਸੇਵਾ ਲਈ ਆ, ਇਹਨਾਂ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ। ਅਸੀਂ ਪਹਿਲਾਂ ਬੋਲਿਆ ਸੀ ਵੀ ਬਲੰਦਾ ਉਧੋਵਾਲ ਦੇ ਵਿੱਚੋਂ ਜਿਹੜਾ ਮਰਜ਼ੀ ਦੋਵਾਂ ਨਗਰਾਂ ਵਿੱਚੋਂ ਇਹ ਸੇਵਾ ਲੈ ਸਕਦਾ, ਪਰ ਵਾਹਿਗੁਰੂ ਨੇ ਜਿਨ੍ਹਾਂ ਕੋਲੋਂ ਸੇਵਾ ਲੈਣੀ ਹੋਵੇ, ਲਿਖਿਆ ਹੋਵੇ ਨਾਨਕਾ ਜੋ ਕਰਤਾ ਕਰੇ ਸੋ ਹੋਏ, ਇਹਨਾਂ ਦੇ ਕਰਮਾਂ ਵਿੱਚ ਪਰਮਾਤਮਾ ਨੇ ਇਹ ਦਾਤ ਪਟਕੇ ਦੀ ਬਖਸ਼ਿਸ਼ ਕੀਤੀ। ਇਹ ਅਰਦਾਸ ਕਰਦੀ ਹੈ ਸਾਰੀ ਸੰਗਤ ਬਈ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਨਾਲ ਰਣਜੀਤ ਸਿੰਘ ਜੀ, ਸਨ ਆਫ ਸੁਖਦੀਪ ਸਿੰਘ ਜੀ, ਰਣਜੀਤ ਸਿੰਘ ਜੀ ਆ ਕੇ ਸਨਮਾਨ ਚਿੰਨ੍ਹ।
ਆ ਜਿੰਨੇ ਵੀ ਦਰਸ਼ਕ ਵੀਰ ਪੁੱਜੇ ਨੇ, ਧੰਨਵਾਦ ਆ ਜੀ ਬਾਈ। 5100 ਜਿਹੜਾ ਆਪਾਂ ਤਰਸੇਮ ਪੀਚੜ ਵੱਲੋਂ ਜੀ। ਕੋਈ ਗੱਲ ਨਹੀਂ ਰੋਸ਼ਨ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਜਿੱਤ ਗਿਆ ਭੁਪਿੰਦਰ, ਭੁਪਿੰਦਰ ਜਿੱਤ ਗਿਆ ਜੀ।
ਦਵਿੰਦਰ, ਆਹ 5100 ਰੁਪਇਆ ਜੇਤੂ ਮੱਲ ਨੂੰ ਦਿਓ।
ਜੇਤੂ ਭਲਵਾਨ ਦਾ। ਸਮੂਹ ਨਗਰ ਨਿਵਾਸੀਆਂ ਧੰਨਵਾਦ ਸਰ ਨਰਿੰਦਰ ਭਾਜੀ ਹੋਣੀਂ, ਮਾਣ ਏ ਸਾਨੂੰ ਜੱਸੇ ਬਾਈ ਹੋਣਾਂ ਤੇ ਵਿੱਕੀ ਬਾਈ ਹੋਣਾਂ।
ਢੋਲੀ, ਇੱਕ ਮਿੰਟ ਯਾਰ, ਇੱਕ ਮਿੰਟ, ਢੋਲ ਬੰਦ, ਢੋਲ ਬੰਦ ਕਰ ਦਿਓ 2 ਮਿੰਟ। ਲਓ ਜੀ, ਭਲਵਾਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਨਗਦ ਰਾਸ਼ੀ ਦੇ ਨਾਲ ਤੇ ਸ਼ੀਲਡਾਂ ਦੇ ਨਾਲ।
ਹੈਪੀ ਭਲਵਾਨ ਜੀ ਆਓ ਜੀ, ਰਾਹੁਲ ਸਿੱਧੂ, ਬੰਟੀ ਗਿੱਲ ਜੀ। ਧੰਨਵਾਦ ਆ ਸਾਰੇ ਭਰਾਵਾਂ ਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਆਖਾਂਗੇ ਸਾਡੇ ਖਾਲਸਾ ਸਾਹਿਬ। ਸਤਿ ਸ਼੍ਰੀ ਅਕਾਲ ਸਾਡੇ।
ਥੋੜ੍ਹੀ ਜਿਹੀ ਜ਼ਰੂਰੀ ਰੁਝੇਵਿਆਂ ਦਾ ਕਰਕੇ, ਰਵੀ ਨੂੰ ਥੋੜ੍ਹੇ ਜਿਹੇ ਕੋਈ ਜ਼ਰੂਰੀ ਰੁਝੇਵੇਂ ਕਰਕੇ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਜਿਹੜੀ ਕੁਸ਼ਤੀ ਉਹ ਪਹਿਲਾਂ ਸ਼ੁਰੂ ਕਰਾ ਦਿੱਤੀ ਹੈ ਝੰਡੀ ਦੀ। ਬਹੁਤ ਹੀ ਸ਼ਾਨਦਾਰ ਦੋਨਾਂ ਮੱਲਾਂ ਦੀ ਜੋੜੀ ਇਸ ਵੇਲੇ, ਮਨੀ ਆਲਮਗੀਰ ਤੇ ਰਵੀ ਵੇਰਾ। ਵਾਹ ਬੱਲੇ ਬੱਬਰ ਸ਼ੇਰੋ, ਕਾਲੇ ਲੰਗੋਟ ਦੇ ਵਿੱਚ ਆ ਰਵੀ ਵੇਰਾ, ਬੂਟਿਆਂ ਵਾਲੇ ਕੈਂਚ ਦੇ ਵਿੱਚ ਆ ਇਹ ਆ ਮਨੀ ਆਲਮਗੀਰ। ਝੰਡੀ ਦੀ ਕੁਸ਼ਤੀ ਚੱਲ ਰਹੀ ਅਖਾੜੇ ਦੇ ਵਿੱਚ ਆ।
ਉਹ ਤਾਂ ਸਾਡੇ ਸੁਖਦੇਵ ਸਿੰਘ ਜੀ ਥਾਣੇਦਾਰ ਸਾਹਿਬ, ਵਿਸ਼ੇਸ਼ ਤੌਰ ਧੰਨਵਾਦ ਸਾਡੇ ਸਾਬਕਾ ਸਰਪੰਚ ਸਾਹਿਬ ਸਾਡੇ।
ਇਹ ਉਹ ਵੀ ਆ ਕੇ ਆਪਣਾ ਸਨਮਾਨ ਚਿੰਨ੍ਹ ਹਾਸਲ ਕਰ ਲੈਣ ਜੀ। ਜਸਵੀਰ ਸਿੰਘ ਜੀ ਸਰਪੰਚ ਸਾਹਿਬ ਅਕਬਰਪੁਰ ਵਾਲੇ। ਉਸ ਤੋਂ ਅੱਗੇ ਜੀ ਪ੍ਰਿਤਪਾਲ ਸਿੰਘ ਜੀ ਬਲੈਤੀਆ। ਠੀਕ ਹੈ ਜੀ।
ਇੱਧਰ, ਇੱਧਰ।
ਸ਼ੰਕਰ ਅਖਾੜੇ ਚ ਆਓ। ਇਹਦੇ ਭੱਜ ਕੇ ਦੀ ਕੁਸ਼ਤੀਆਂ ਮਾਨ ਸਤਿਕਾਰ ਕਰਦੇ ਹੋਏ ਸਮੂਹ ਪ੍ਰਬੰਧਕ ਕਮੇਟੀ, ਸਰਪੰਚ ਸਾਹਿਬ ਪ੍ਰੇਮ ਲਾਲ। ਧੰਨਵਾਦ ਰੱਖਾਂਗੇ ਆ ਸਾਡੇ ਭਰਾਵਾਂ ਦਾ, ਜਿਨ੍ਹਾਂ ਵੱਲੋਂ ਘੋੜੇ ਦਾ ਸਨਮਾਨ ਕੀਤਾ ਜਾਣਾ, ਸ਼ਹਿਬਾਜ਼ ਘੋੜੇ ਦਾ। 6 ਫੁੱਟ ਟਰਾਫੀ ਨਾਲ ਦੇਬੀ ਗਿੱਲ USA, ਸੈਮ ਗਿੱਲ USA, Jujhar Singh ji Sandhu USA, ਇਹਨਾਂ ਭਰਾਵਾਂ ਦਾ ਦਿਲੋਂ ਜਿਹੜਾ ਧੰਨਵਾਦ ਰੱਖਾਂਗੇ, ਜਿਨ੍ਹਾਂ ਵੱਲੋਂ ਸ਼ਹਿਬਾਜ਼ ਘੋੜੇ ਅੰਦਰੋਂ ਜਿਹੜਾ ਧੰਨਵਾਦ ਰੱਖਾਂਗੇ। ਉਹ ਨਗਰ ਭਾਗਾਂ ਵਾਲੇ ਨੇ, ਜੋ ਛਿੰਝ ਕਰਾਉਂਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ, ਜੋ ਕੋਲਾਂ।
ਅਤੇ ਸਾਡੇ ਮੰਡਿਆਲਾ ਨਗਰ ਤੋਂ ਬਲਦੇਵ ਸਿੰਘ ਜੀ ਢਿੱਲੋਂ ਸਾਹਿਬ ਇਸ ਛਿੰਝ ਮੇਲੇ ਲਈ ਬਹੁਤ ਵੱਡਾ ਯੋਗਦਾਨ ਪਾ ਕੇ ਗਏ ਨੇ। ਇਹਨਾਂ ਦੇ ਪਰਿਵਾਰ ਨੂੰ ਗੁਰੂ ਨਾਨਕ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਕਮਾਈਆਂ ਦੇ ਵਿੱਚ ਬਰਕਤਾਂ ਪਾਉਣ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਇਹ ਦਸਵੰਧ ਕੱਢ ਕੇ ਗਏ ਆ, ਇਹਨਾਂ ਖਜ਼ਾਨਿਆਂ ਨੂੰ ਸਤਿਗੁਰੂ ਮੇਰਾ ਭਰਪੂਰ ਕਰੇ। ਬਹੁਤ ਵੱਡੇ ਇਹ ਦਾਨੀ ਸੱਜਣ ਨੇ। ਇਹ ਮੰਡਿਆਲਾ ਦੇ ਵਿੱਚ ਵੀ ਆਪ ਦੂਸਰੀ ਵਾਰੀ ਛਿੰਝ ਕਰਾਉਂਦੇ ਆ। ਇਹਨਾਂ ਦਾ ਕੋਟ ਕੋਟ ਵਾਰ
ਸਾਡੇ ਸਰਦਾਰ ਬਹਾਦਰ ਸਿੰਘ ਜੀ ਸੰਧੂ ਸ਼ਾਮਪੁਰੀਏ।
ਕਰੋ ਜੀ, ਕਰੋ।
ਠੀਕ ਹੈ ਭਾਜੀ, ਆਇਓ। ਬੋਲੇ ਸੋ ਨਿਹਾਲ।
ਜਾਂਦੀ ਤਨਖਾਹ ਅੱਜ ਕਹਿੰਦੇ ਵੀ ਇਹ ਮੱਲਾਂ ਉੱਤੋਂ ਦੇਣੀ ਆ ਲਟਾ ਤੇ ਬੁਲਾਰਿਆਂ ਉੱਤੋਂ ਦੇਣੀ ਆ ਹਰਵਿੰਦਰ ਲਟਾ। ਅਮਰੀਕਾ ਵਾਲੇ, USA ਵਾਲੇ ਸਾਡੇ ਵੀਰਾਂ ਦਾ ਧੰਨਵਾਦ ਆ। ਸੁੱਖਿਆ ਲਿਆ ਵੀ। ਸ਼ਾਮਪੁਰੀਏ, ਤਹਿ ਦਿਲੋਂ ਧੰਨਵਾਦ। ਜੱਸੇ ਬਾਈ ਨਾਲ ਸਰਦਾਰ ਨਰਿੰਦਰ ਸਿੰਘ ਜੀ ਹੋਣੀਂ ਤਹਿ ਦਿਲੋਂ ਵੱਡੇ।
ਪੰਚਾਇਤ ਔਰ ਛਿੰਝ ਕਮੇਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਾਰੇ ਪਹਿਲਵਾਨ ਸਾਹਿਬਾਨ ਤੇ ਮੇਰੇ ਸਾਰੇ ਹੀ ਬਜ਼ੁਰਗ ਨੌਜਵਾਨ ਵੀਰ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਖੀ ਸੁਲਤਾਨ ਲੱਖ ਦਾਤਾ ਪੀਰ ਜੀ ਦੀ ਜਿਹੜੀ ਸਾਲਾਨਾ ਅਸੀਂ ਛਿੰਝ ਮੇਲਾ ਉਧੋਵਾਲ ਨਗਰ ਦੇ ਵਿੱਚ ਕਰਾਉਂਦੇ ਆ ਔਰ ਬਲੰਦੇ ਨਗਰ ਦੇ ਵਿੱਚ ਕਰਵਾਉਂਦੇ ਆ, ਇਸ ਗੱਲ ਦੀ ਮੈਂ ਕਮੇਟੀ ਨੂੰ ਵਧਾਈ ਦਿੰਦਾ, ਕਿਉਂਕਿ ਤੁਸੀਂ ਬਹੁਤ ਚਿਰਾਂ ਬਾਅਦ ਪਹਿਲੋਂ ਛਿੰਝ ਸ਼ੁਰੂ ਕੀਤੀ ਸੀ ਤੇ ਬਹੁਤ ਛੋਟੇ ਪੱਧਰ ਤੋਂ ਕੀਤੀ ਸੀ, ਤਾਂ ਅੱਜ ਤੁਹਾਡੀ ਛਿੰਝ ਲਈ ਬਹੁਤ ਵਧੀਆ ਰੌਣਕ ਆ। ਸਾਰੇ ਹੀ ਪਰਿਵਾਰ ਅੱਜ ਇੱਥੇ ਪਹਿਲਵਾਨਾਂ ਦੇ ਘੋਲ ਪਵਾ ਕੇ ਮਨੋਰੰਜਨ ਵੀ ਕਰ ਰਹੇ ਤੇ ਪਹਿਲਵਾਨਾਂ ਦਾ ਸਤਿਕਾਰ ਵੀ ਕਰ ਰਹੇ ਆ।
ਢੋਲੀ, ਇੱਕ ਮਿੰਟ ਯਾਰ, ਇੱਕ ਮਿੰਟ, ਢੋਲ ਬੰਦ ਕਰ, ਢੋਲ ਬੰਦ ਕਰ ਦਿਓ 2 ਮਿੰਟ। ਲਓ ਜੀ, ਭਲਵਾਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਨਕਦ ਰਾਸ਼ੀ ਦੇ ਨਾਲ ਤੇ ਸ਼ੀਲਡਾਂ ਦੇ ਨਾਲ।